ਸੋ ਅਸੀਂ ਅੱਜ ਪੰਜਾਬ ਦੇ ਲੋਕਾਂ ਨੂੰ ਤੇ ਪੂਰੇ ਇਸ ਜਿਹੜੇ ਸਾਡੇ ਅ, ਸਿੱਖ ਸੰਸਥਾਵਾਂ ਜਿੰਨੇ ਵੀ ਹੈਗੇ ਨੇ, ਉਹਨਾਂ ਨੂੰ ਇੱਕ ਤੁਹਾਡੇ ਮਾਧਿਅਮ ਰਾਹੀਂ ਔਰ ਪੂਰੇ ਪੰਜਾਬ ਦੇ ਲੋਕਾਂ ਨੂੰ, ਪੂਰੇ ਦੁਨੀਆ 'ਚ ਬੈਠੇ ਪੰਜਾਬ ਨਾਲ ਪਿਆਰ ਕਰਨ ਵਾਲੇ ਲੋਕਾਂ ਨੂੰ ਇੱਕ ਗੱਲ ਦੱਸਣੀ ਚਾਹੁੰਦੇ ਆ ਕਿ ਅੱਜ ਪੰਜਾਬ ਦੇ ਜਿੰਨੇ ਵੀ ਲੋਕ ਨੇ, ਉਹਨਾਂ ਦੇ ਦਿਮਾਗ ਵਿੱਚ ਇੱਕ ਗੱਲ ਪਾ ਦਿੱਤੀ ਗਈ ਆ ਕਿ ਜੇ ਪੰਜਾਬ ਦੇ ਵਿੱਚ ਕਿਸੇ ਨੇ ਰਾਜ ਕਰਨਾ, ਜਾਂ ਤਾਂ ਇੱਥੇ ਕਾਂਗਰਸ ਕਰ ਸਕਦੀ ਆ ਤੇ ਜਾਂ ਫਿਰ ਬੀਜੇਪੀ ਤੋਂ ਬਿਨਾਂ ਕੋਈ ਰਾਜ ਨਹੀਂ ਕਰ ਸਕਦਾ। ਸੋ ਸਾਡਾ ਇਹ ਸਟੈਂਡ ਆ ਕਿ ਅਸੀਂ ਇਸ ਸੂਬੇ ਦੇ ਅੰਦਰ ਆਪਣੀ ਇੱਕ ਖੇਤਰੀ ਧਿਰ ਜਿਹੜੀ ਅਕਾਲੀ ਦਲ ਵਾਰਸ ਪੰਜਾਬ ਦੇ ਨਾਂ ਤੇ ਹੋਊਗੀ, ਉਹ ਪਾਰਟੀ ਸੈਂਟਰ ਦੇ ਚੱਲਣ ਵਾਲੀ ਕਿਸੇ ਵੀ ਪਾਰਟੀ ਦੇ ਨਾਲ ਅਸੀਂ ਸਮਝੌਤਾ ਨਹੀਂ ਕਰਾਂਗੇ, ਚਾਹੇ ਉਹਦੇ ਵਿੱਚ ਬੀਜੇਪੀ ਹੋਵੇ, ਚਾਹੇ ਉਹਦੇ ਵਿੱਚ ਕਾਂਗਰਸ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ। ਸੋ ਅਸੀਂ ਜਿਹੜੀਆਂ ਪੰਜਾਬ ਦੇ ਅੰਦਰ ਖੇਤਰੀ ਧਿਰਾਂ ਹੈਗੀਆਂ, ਉਹਨਾਂ ਦੇ ਨਾਲ ਤਾਂ ਬੈਠ ਸਕਦੇ ਹਾਂ, ਉਹਨਾਂ ਨਾਲ ਤਾਂ ਗੱਲ ਕਰ ਸਕਦੇ ਹਾਂ, ਪਰ ਸਾਨੂੰ ਬੜਾ ਸਾਨੂੰ ਸਜ਼ਾ ਮਿਲੀ ਹੈ ਇਸ ਗੱਲ ਦੀ ਕਿ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੇ ਇੰਨਾ ਲੰਬਾ ਸਮਾਂ ਬੀਜੇਪੀ ਦੇ ਨਾਲ ਜਿਹੜੀ ਆਪਣੀ ਪਾਰਟੀ ਦਾ ਰਲੇਵਾਂ ਕਰਕੇ ਇੱਥੇ ਸਰਕਾਰ ਬਣਾਈ, ਅੱਜ ਉਹਨਾਂ ਨੇ ਸਾਨੂੰ ਹੌਲੀ-ਹੌਲੀ ਉਹ ਸਾਡੀ ਧਿਰ ਖਤਮ ਕਰ ਦਿੱਤੀ। ਇਹ ਸ਼ਾਇਦ ਪ੍ਰਕਾਸ਼ ਸਿੰਘ ਬਾਦਲ ਹੋਣਾਂ ਨੂੰ ਵੀ ਨਹੀਂ ਪਤਾ ਲੱਗਾ ਇਸ ਗੱਲ ਦਾ। ਸਾਡੇ ਅੱਜ ਤਿੰਨ ਐਮਐਲਏ ਇਸ ਪਾਰਟੀ ਦੇ ਕੋਲ, ਅਕਾਲੀ ਦਲ ਬਾਦਲ ਦੇ ਕੋਲ ਰਹਿ ਗਏ ਸੀਗੇ, ਉਹ ਤਿੰਨਾਂ ਦੇ ਵਿੱਚੋਂ ਵੀ ਇੱਕ ਦੂਸਰੇ ਪਾਸੇ ਚਲੇ ਗਿਆ। ਸੋ ਅਸੀਂ ਇਹੋ ਜਿਹਾ ਕਦੀ ਵੀ ਪੱਖ ਨਹੀਂ ਲਵਾਂਗੇ। ਅਸੀਂ ਪੰਜਾਬ ਦੀ ਖੇਤਰੀ ਧਿਰ ਜਿਹੜੀ ਆ, ਉਹ ਅਕਾਲੀ ਦਲ ਵਾਰਸ ਪੰਜਾਬ ਦੀ ਬਣਾ ਕੇ ਉਹਦੇ ਉੱਤੇ ਹੀ ਕੰਮ ਕਰਾਂਗੇ। ਔਰ ਪੰਜਾਬ ਦੇ ਲੋਕ ਬੜੇ ਇਸ ਗੱਲ ਨੂੰ ਸਮਝ ਚੁੱਕੇ ਆ, ਉਹ ਸਮਝਦੇ ਆ ਕਿ ਸਾਡੇ ਨਾਲ ਕਿੱਡੇ ਹਰ ਗੱਲ ਤੇ ਧੱਕੇ ਹੋ ਰਹੇ ਆ, ਔਰ ਉਹ ਇਸ ਗੱਲ ਨੂੰ, ਪੰਜਾਬ ਦੀ ਖੇਤਰੀ ਧਿਰ ਨੂੰ ਲੈ ਕੇ ਇੱਥੇ ਇਕੱਲੇ ਸਿੱਖ ਹੀ ਨਹੀਂ, ਬਾਕੀ ਧਰਮਾਂ ਦੇ ਵੀ, ਚਾਹੇ ਹਿੰਦੂ ਹੋਣ, ਮੁਸਲਮਾਨ ਹੋਣ, ਸਿੱਖ ਹੋਣ, ਸਾਰੇ ਹੀ ਇਹ ਚਾਹੁੰਦੇ ਆ ਕਿ ਅਸੀਂ ਪੰਜਾਬ ਦੀ ਇੱਕ ਜਿਹੜੀ ਖੇਤਰੀ ਧਿਰ ਆ, ਉਹਨੂੰ ਬਣਾ ਕੇ ਤੇ ਇੱਥੇ ਕੰਮ ਕਰੀਏ। ਸੋ ਅਸੀਂ ਕਲੀਅਰ ਆ ਇਸ ਗੱਲ ਦੇ ਲਈ ਕਿ ਅਸੀਂ ਬੀਜੇਪੀ ਦੇ ਨਾਲ ਸਾਡੀ ਪਾਰਟੀ ਦਾ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਮਝੌਤਾ ਨਹੀਂ ਹੋਊਗਾ, ਜਾਂ ਜਿਹੜੀ ਧਿਰ ਬੀਜੇਪੀ ਨਾਲ ਸਮਝੌਤਾ ਕਰੂਗੀ, ਅਸੀਂ ਉਹਨਾਂ ਵੋਟ ਸ਼ੇਅਰ ਵੀ ਨਹੀਂ ਕਰਾਂਗੇ।